ਘਰ ਦੂਜਾ। ਜਉ ਗੁਰਦੇਉ ਤ ਮਿਲੈ ਮੁਰਾਰ। ਜਉ ਗੁਰਦੇਉ ਤ ਉਤਰੈ ਪਾਰ। ਜਉ ਗੁਰਦੇਉ ਤ ਬੈਕੁੰਠ ਤਰੈ। ਜਉ ਗੁਰਦੇਉ ਤ ਜੀਵਤ ਮਰੈ।
ਜੋ ਗੁਰਦੇਉ ਤਾਂ ਮਿਲੇ ਮੁਰਾਰ।
ਤ ਮਿਲੈ ਮੁਰਾਰਿ।
ਜੇ ਗਿਆਨ ਦਵੇ, ਜੋ ਦਵੇ ਗਿਆਨ, ਜੋ ਗੁਰਦੇਉ ਗਿਆਨ ਮਿਲੇ, ਪ੍ਰਾਪਤ ਹੋਵੇ ਗਿਆਨ ਦਵੇ। ਜੇ ਦਿਓ, ਦਿਓ ਆਪਾਂ ਕਹਿੰਦੇ ਦਿਓ ਮੈਨੂੰ, ਦਿਓ ਇਹ ਚੀਜ਼।
ਗੁਰਦੇਉ।
ਜੇ ਗੁਰਦੇਵੋਂ ਗਿਆਨ ਦਵੋ
ਤ ਮਿਲੈ ਮੁਰਾਰ।
ਤਾਂ ਮਿਲੇ ਮੁਰਾਰ। ਮੁਰਾਰੀ ਤਾਂ ਹੀ ਮਿਲੇ ਗਿਆਨ ਨਾਲ। ਅੱਖਾਂ ਤੋਂ ਤਾਂ ਦੀਂਦਾ ਨਹੀਂ, ਕੰਨਾਂ ਤੋਂ ਸੁਣਦਾ ਨਹੀਂ, ਮੁਰਾਰ ਕਿਵੇਂ ਮਿਲੇ? ਗਿਆਨ ਹੈ ਨਹੀਂ। ਅੱਖਾਂ ਨੂੰ ਸੂਤਕ ਹੈ, ਕੰਨਾਂ ਨੂੰ ਸੂਤਕ ਹੈ। ਸੂਤਕ ਕਿਵੇਂ ਉਤਰੇ? ਨਾਨਕ ਸੂਤਕ ਏਵ ਨ ਉਤਰੇ, ਗਿਆਨ ਉਤਾਰੇ ਧੋਏ। ਜੇ ਕਿਸੇ ਦੀ ਆਵਾਜ਼ ਵੀ ਸੁਣ ਜਾਏ ਨਾ ਤਾਂ ਸਬੂਤ ਹੋ ਜਾਂਦਾ ਵੀ ਇੱਥੇ ਹੈਗਾ ਕੁਛ। ਖੂਹ ਦੇ ਵਿੱਚ ਆਪਾਂ ਦੇਖਦੇ ਹਾਂ ਉਹ ਬੰਦਾ ਡਿੱਗ ਗਿਆ, ਥੱਲੇ ਨਹੀਂ ਦੀਂਦਾ ਆਪਾਂ ਨੂੰ, ਹਨੇਰਾ ਖੂਹ ਦੇ ਵਿੱਚ। ਜਦੋਂ ਆਵਾਜ਼ ਆਉਂਦੀ ਹੈ ਉਹਦੀ, ਬੋਲਦਾ ਵੀ ਮੈਂ ਹੈਗਾ, ਤਾਂ ਪਤਾ ਲੱਗ ਗਿਆ ਬੰਦਾ ਹੈਗਾ। ਦਿਖਿਆ ਨਹੀਂ ਹੈ, ਦਿਖਿਆ ਨਹੀਂ, ਪਰ ਆਵਾਜ਼ ਨਾਲ ਪਤਾ ਲੱਗ ਗਿਆ। ਜਾਂ ਹਨੇਰੇ 'ਚ ਬੰਦਾ ਹੈਗਾ ਰੁਲਿਆ ਹੋਇਆ, ਆਪਾਂ ਟੋਲਦੇ ਲੱਭਦੇ ਫਿਰਦੇ ਹਾਂ, ਆਵਾਜ਼ ਦਿੰਦੇ ਹਾਂ, ਉਹ ਵੀ ਆਵਾਜ਼ ਦਿੰਦਾ ਵੀ ਮੈਂ ਫਲਾਨ ਇੱਧਰ ਹੈਗਾ, ਪਤਾ ਲੱਗ ਗਿਆ ਵੀ ਹੈਗਾ। ਆਵਾਜ਼ ਦੇ ਵਿੱਚ ਵੀ ਦਰਸ਼ਨ ਨੇ, ਸ਼ਬਦ ਵਿੱਚ ਵੀ ਦਰਸ਼ਨ ਨੇ, ਤੇ ਅੱਖਾਂ ਨਾਲ ਤਾਂ ਹੈ ਉਹਦਾ ਤਾਂ ਕੋਈ ਰੌਲਾ ਹੀ ਨਹੀਂ। ਹੱਥ ਲਾਏ ਤੇ ਵੀ ਦਰਸ਼ਨ ਨੇ ਗਰਮ ਸਰਦ ਦੇ, ਜੀਭ ਨਾਲ ਵੀ ਦਰਸ਼ਨ ਨੇ ਖੱਟੇ ਮਿੱਠੇ ਦੇ। ਤੇ ਇਹ ਦਰਸ਼ਨ ਆ ਜਿਹੜਾ ਦਰਸ਼ਨ ਹੈ ਬੁੱਝਣ ਵਾਲਾ, ਇੱਕ ਬੁੱਝਣ ਨਾਲ ਦਰਸ਼ਨ ਨੇ, ਉਹ ਬੁੱਝਣ ਵਾਲਾ ਦਰਸ਼ਨ ਬੁੱਧੀ ਤੋਂ ਪਰੇ ਦਾ। ਪਹਿਲਾਂ ਬੁੱਧੀ 'ਚ ਇੱਕ ਸਮਝ ਨਾਲ ਦਰਸ਼ਨ ਨੇ, ਇੱਕ ਬੁੱਝਣ ਨਾਲ ਦਰਸ਼ਨ ਨੇ। ਜਿਹੜੀ ਚੀਜ਼ ਸਮਝ ਨਹੀਂ ਆਈ ਬੁੱਝੇ ਤੇ ਦਰਸ਼ਨ ਹੋਣੇ, ਉਹਦੀ ਸਮਝ ਆਉਣੀ ਹੈ। 6 ਦਰਸ਼ਨ ਨੇ, 5 ਗਿਆਨ ਇੰਦਰ ਨੇ, ਛੇਵਾਂ ਦਰਸ਼ਨ ਬੁੱਝਣ ਵਾਲਾ। ਜੋ ਗੁਰਦੇਵ ਤਾਂ ਮਿਲੇ ਮੁਰਾਰ ਨਾਲ ਸੰਪਰਕ, ਮੁਰਾਰ ਤਾਂ ਅੰਦਰ ਹੈ, ਪਰ ਅੰਦਰਲੀ ਅੱਖ ਹੈ ਨਹੀਂ, ਅੰਦਰਲੇ ਕੰਨ ਹੈ ਨਹੀਂ।
ਬਾਹਰ ਗੁਰਦੇਵ ਹੁੰਦਾ ਤਾਂ ਬਾਹਰ ਅੱਖਾਂ, ਬਾਹਰਲੀਆਂ ਅੱਖਾਂ ਨਾਲ ਕੰਨਾਂ ਨਾਲ ਸੰਪਰਕ ਹੁੰਦਾ। ਜੇ ਕੋਈ ਬਾਹਰੋਂ ਚੀਜ਼ ਲੱਭਣੀ ਹੈ, ਬਾਹਰ ਚੀਜ਼ ਨਾਲ ਕਿਸੇ ਨਾਲ ਜੁੜਨਾ ਹੈ, ਉਹ ਬਾਹਰਲੀਆਂ ਅੱਖਾਂ ਕੰਨ ਚਾਹੀਦੇ ਨੇ ਜਾਂ ਹੱਥ ਚਾਹੀਦੇ ਨੇ। ਜੇ ਅੰਦਰੋਂ ਦਰਸ਼ਨ ਕਰਨਾ ਫਿਰ ਅੰਦਰਲੇ ਦੇ ਚਾਹੀਦੇ ਨੇ। ਗਿਆਨ ਨਾਲ ਸੂਤਕ ਉਤਰਨਾ ਹੈ। ਸੂਤਕ ਉਤਰੂ ਤਾਂ ਦਰਸ਼ਨ ਹੋਊਗਾ, ਮੁਰਾਰ ਮਿਲੂਗਾ। ਜੋ ਗੁਰਦੇਉ ਤਾਂ ਮਿਲੇ ਮੁਰਾਰ।
ਜਉ ਗੁਰਦੇਉ ਤ ਉਤਰੈ ਪਾਰ।
ਮੁਰਾਰ ਮਿਲ ਗਿਆ, ਮੁਰਾਰ ਪਾਰ ਖੜਾ ਹੈ, ਉਹਨੇ ਆਪੇ ਹੀ ਪਾਰ ਕਰ ਲੈਣਾ। ਉਹਦਾ ਹੱਥ ਬਹੁਤ ਲੰਬਾ, ਬਾਂਹ ਬਹੁਤ ਲੰਬੀ ਆ ਉਹਦੀ, ਬਾਂਹ ਦੇ ਬਾਂਹ ਪੀਠਲਾ, ਉਹਨੇ ਬਾਂਹ ਫੜ ਕੇ ਪਾਰ ਕਰ ਲੈਣਾ। ਬਾਂਹ ਉਹਦੀ ਲੰਬੀ ਹੈ। ਉਹ ਤਾਂ ਕਾਨੂੰਨ ਦੀਆਂ ਹੀ ਬਾਹਾਂ ਬਹੁਤ ਲੰਬੀਆਂ ਨੇ, ਉਹ ਤਾਂ ਸੰਸਾਰੀ ਕਾਨੂੰਨ ਦੀਆਂ ਬਾਹਾਂ ਲੰਬੀਆਂ ਕਹਿੰਦੇ ਨੇ, ਤੇ ਪਰਮੇਸ਼ਰ ਦੀ ਬਾਂਹ ਤਾਂ ਫਿਰ ਬਹੁਤ ਜ਼ਿਆਦਾ ਲੰਬੀ ਹੈ ਨਾ। ਜੋ ਗੁਰਦੇਵ ਤਾਂ ਉਤਰੈ ਪਾਰ।
ਪਾਰ।
ਪਾਰ ਕਾਹ ਤੋਂ ਉਤਰਨਾ, ਸਵਾਲ ਇਹ ਹੈ। ਪਾਰ ਕਿਹੜੀ ਚੀਜ਼ ਤੋਂ ਉਤਰਨਾ? ਜਿਹੜੀ ਸਾਡੇ ਅੰਦਰ ਇੱਛਾ ਹੈ ਨਾ ਆਪਣੀ, ਆਪਣਾ ਭਾਣਾ, ਇਹ ਤੋਂ ਹੀ ਪਾਰ ਉਤਰਨਾ। ਇਹੀ ਕਾਲ ਹੈ ਕਲਪਨਾ, ਇਹੀ ਅੜਿੱਕਾ ਮੂਹਰੇ। ਹੁਕਮ ਦਾ ਜੋ ਵਿਰੋਧ ਕਰ ਰਹੀ ਹੈ ਸਾਡੀ ਅਕਲ ਔਰ ਮਨ, ਮਨ ਔਰ ਬੁੱਧ ਜਿਹੜੀ ਵਿਰੋਧ ਕਰ ਰਹੀ ਨਾ ਹੁਕਮ ਦਾ, ਆਪਣਾ ਭਾਣਾ ਤਿਆਗ ਦੇਣੀ, ਆਪਣੀ ਇੱਛਾ ਤਿਆਗ ਦੇਣੀ। ਜਿੱਦਣ ਆਪਣੀ ਇੱਛਾ ਦੇ ਉੱਤੇ ਦੀ ਪੈਰ ਧਰ ਕੇ ਨਾ ਸਿਰ ਤੇ ਬਾਹਰ ਲੰਘੇ, ਇਹ ਕਲਪਨਾ ਦੀ ਨਦੀ ਨੂੰ ਹੈ ਬੈਤਰਣੀ ਨਦੀ ਕਹਿੰਦੇ ਨੇ। ਬੈਤਰਣੀ ਨਦੀ ਪਾਰ ਹੋਣੀ ਹੈ। ਜਿਹੜੀ ਆਪਣੀ ਇੱਛਾ ਨਾ, ਇਹ ਬੈਤਰਣੀ ਨਦੀ ਹੈ, ਡੁਬੋ ਕੇ ਮਾਰ ਦਿੰਦੀ ਹੈ। ਇਹਦੇ ਵਿੱਚੇ ਡੁੱਬ ਜਾਂਦੇ ਨੇ ਸਾਰੇ, ਇੱਛਾ ਨਹੀਂ ਬੰਦ ਹੁੰਦੀ ਹੈ। ਇੱਛਾ ਤਾਂ ਮਰਨ ਤੇ ਪਹਿਲਾਂ ਨਹੀਂ ਬੰਦ ਹੁੰਦੀ। ਬੈਤਰਣੀ ਨਦੀ ਇਸੇ ਨੂੰ ਕਹਿੰਦੇ ਨੇ ਜਿਹਨੂੰ ਕਬੀਰ ਕਹਿੰਦਾ ਬੁੱਢੇ ਕਾਲੀ ਧਾਰ। ਇਹ ਕਾਲੀ ਧਾਰ ਹੈ, ਅਗਿਆਨਤਾ ਦੀ ਨਦੀ ਹੈ। ਆਪਣੇ ਆਪ ਨੂੰ ਗਿਆਨਵਾਨ ਸਮਝਦਾ ਵੀ ਜੇ ਮੈਂ ਆਹ ਨਾ ਹੋਇਆ ਤਾਂ ਐਂ ਹੋ ਜੂ। ਉਹ ਆਪਣੇ ਆਪ ਨੂੰ ਗਿਆਨਵਾਨ ਜਿਹੜੀ ਸਮਝਦੀ ਸਾਡਾ ਭੁਲੇਖਾ ਨਾ, ਉਹ ਬੈਤਰਣੀ ਨਦੀ ਹੈ। ਉਹ ਕਾਲੀ ਧਾਰ ਉਸ ਨੂੰ ਕਿਹਾ। ਅਗਿਆਨਤਾ ਕਰਕੇ ਹੁਕਮ ਦਾ ਵਿਰੋਧ ਕਰਦਾ। ਹੁਕਮ ਦੇ ਵਿਰੋਧ ਵਾਲੀ ਵਿਚਾਰਧਾਰਾ ਮਨਮਤ ਬੈਤਰਣੀ ਨਦੀ ਹੈ। ਜੇ ਗਿਆਨ ਹੋ ਜਾਏ ਤਾਂ ਇਹਨੂੰ ਛੱਡ ਦੇਵੇ। ਜੇ ਗਿਆਨ ਹੋਵੇ ਫਿਰ ਕੀ ਹੁੰਦਾ? ਨਦੀ ਨਹੀਂ ਤਰਨੀ ਪੈਂਦੀ, ਨਦੀ ਉਹ ਸੁੱਕ ਜਾਂਦੀ ਹੈ। ਜੇ ਨਦੀ 'ਚ ਪਾਣੀ ਨਾ ਆਉਂਦਾ ਹੋਵੇ ਫਿਰ ਔਖੀ ਹੈ ਤਰਨੀ, ਫਿਰ ਪਾਰ ਕਰਨੀ ਔਖੀ ਹੈ। ਉਹ ਨਦੀ ਦਾ ਪਾਣੀ ਉਹ ਬੰਦ ਕਰਤਾ। ਜੇ ਪਾਣੀ ਉਹ ਨਹੀਂ ਆਉਂਦਾ ਕਿਸੇ ਨਦੀ 'ਚ, ਨਦੀ ਤਾਂ ਹੈਗੀ, ਪਾਣੀ ਨਹੀਂ ਆਉਂਦਾ। ਸਵਾਲ ਨਦੀ ਦਾ ਨਹੀਂ ਹੈ, ਸਵਾਲ ਪਾਣੀ ਦਾ ਹੈ। ਨਦੀ ਦਾ ਨਾਂ ਬਾਕਾਇਦਾ ਰਹਿੰਦਾ, ਪਾਣੀ ਹੋਵੇ ਚਾਹੇ ਨਾ ਹੋਵੇ। ਜਮਨਾ ਹੈ, ਪਾਣੀ ਹੈ ਨਹੀਂ। ਨਿਆਣੇ ਇੱਧਰ ਉੱਧਰ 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 ਭੱਜੇ ਫਿਰਨ, ਪਰ ਜੇ ਆ ਜਾ ਪਾਣੀ ਫਿਰ ਸਿਆਣੇ ਵੀ ਨਹੀਂ ਜਾ ਸਕਦੇ। ਅਸਲ 'ਚ ਨਦੀ ਰਹਿਣੀ ਹੈ, ਪਾਣੀ ਬੰਦ ਕਰ ਦੇਣਾ, ਇੱਛਾ ਬੰਦ ਕਰਨੀ ਹੈ, ਨਦੀ ਨਹੀਂ ਬੰਦ ਮਾਰਨੀ। ਅਕਲ ਹੈਗੀ ਹੈ, ਪਾਣੀ ਬੰਦ ਕਰਨਾ ਉਹ 'ਚੋਂ। ਮਨ ਹੈਗਾ, ਇੱਛਾ ਬੰਦ ਕਰਨੀ ਹੈ। ਇੱਛਾ ਬੰਦ ਹੋ ਗਈ, ਮਨ ਮਰ ਗਿਆ। ਇਸ ਕਰਕੇ ਮਨ ਨਦੀ ਨਹੀਂ ਖਤਮ ਕਰਨੀ, ਬਹਾਅ ਜਿਹੜਾ ਧਾਰਾ ਦਾ ਉਹ ਖਤਮ ਕਰਨਾ। ਇਸ ਕਰਕੇ ਮਨ ਮਰਦਾ ਵੀ ਹੈ, ਮਨ ਮਰਦਾ ਵੀ ਨਹੀਂ। ਆਪਾਂ ਕਹਿੰਦੇ ਪਾਣੀ ਮਰ ਗਿਆ ਨਹਿਰ ਦਾ, ਜਾਂ ਨਹਿਰ ਮਰ ਗਈ, ਕੱਸੀ ਮਰ ਗਈ। ਜਿਹੜੇ ਕੱਸੀਆਂ ਦਾ ਪਾਣੀ ਲਾਉਂਦੇ ਨੇ ਨਾ, ਜਾਂ ਟਿਊਬਵੈੱਲ ਦਾ ਪਾਣੀ ਉਹ ਕਹਿੰਦੇ ਖਾਲ ਮਰ ਗਿਆ। ਖਾਲ ਤਾਂ ਉੱਥੇ ਹੀ ਹੈ, ਉਹ ਪਾਣੀ ਵਿੱਚੋਂ ਜਿਹੜਾ ਸੀ ਨਾ ਉਹ ਨਹੀਂ ਆ ਰਿਹਾ। ਕਹਿੰਦੇ ਆ ਖਾਲ ਮਰ ਗਿਆ, ਕਹਿੰਦੇ ਆ ਕੱਸੀ ਮਰ ਗਈ, ਕੱਸੀ ਤਾਂ ਬਾਕਾਇਦਾ ਉਵੇਂ ਹੀ ਹੈ। ਬਸ ਇਹ ਭਾਸ਼ਾ ਦਾ ਫਰਕ ਹੈ, ਬੋਲਣ ਦਾ ਫਰਕ ਹੈ, ਸਮਝਣ ਦਾ ਫਰਕ ਹੈ, ਹੋਰ ਕੁਛ ਨਹੀਂ। ਐਵੇਂ ਹੀ ਸਾਡੀ ਗੁਰਬਾਣੀ 'ਚ ਹੈ। ਉਹ ਕਿਹਾ ਸੀ ਮਨ ਮਰ ਗਿਆ, ਫਿਰ ਕਿਹਾ ਮਨ ਮਰਦਾ ਨਹੀਂ ਹੁੰਦਾ, ਉਲਝ ਗਏ ਵੀ ਇਹ ਕੀ ਹੋ ਗਿਆ, ਨਾਲੇ ਮਰ ਗਿਆ ਨਾਲੇ ਮਰਿਆ ਨਹੀਂ, ਨਾਲੇ ਕਹਿੰਦੇ ਨਾ ਮਨ ਮਰਨ ਵਾਲੀ ਚੀਜ਼ ਨਹੀਂ। ਐਵੇਂ ਆ ਕੱਸੀ ਮਰਦੀ ਵੀ ਨਹੀਂ, ਕੱਸੀ ਮਰ ਵੀ ਜਾਂਦੀ ਹੈ। ਉਹ ਕਿਵੇਂ ਮਰ ਜਾਂਦੀ ਹੈ ਉਹ ਅਸੀਂ ਨਹੀਂ ਬੋਲਦੇ, ਉਹ ਤਾਂ ਮੰਨ ਲੈਂਦੇ ਹਾਂ ਵੀ ਠੀਕ ਹੈ, ਆਹ ਨਹੀਂ ਮਰਦੇ। ਕੋਈ ਦੀਂਦਾ ਨਹੀਂ ਨਾ ਮਨ, ਕੱਸੀ ਦੀਂਦੀ ਹੈ ਕਿ ਮਰਨਾ ਅਸੀਂ ਕਿਹਨੂੰ ਕਹਿੰਦੇ ਹਾਂ, ਉਹਦੀ ਸਮਝ ਇਹਦੀ ਸਮਝ ਨਹੀਂ ਹੈ। ਜੇ ਇਹਨੂੰ ਵੀ ਸਮਝਾ ਦੇਵੇ, ਜਿਵੇਂ ਪ੍ਰਮਾਣ ਦੇ ਕੇ ਵੀ ਸਮਝੀ ਜਾਂਦੀ ਹੈ। ਹਾਂਜੀ, ਜੋ ਗੁਰਦੇਉ ਤਾਂ
ਪਾਰ ਉਤਰੇ ਪਾਰ।
ਉਤਰੈ ਪਾਰ।
ਜਉ ਗੁਰਦੇਉ ਤ ਬੈਕੁੰਠ ਤਰੈ।
ਬਸ ਨਹਿਰ ਮਰ ਗਈ, ਨਹਿਰ ਦੇ ਵਿੱਚ ਦੀ ਪਾਰ ਹੋ ਜਾਓ, ਪੁਲ ਹੋਵੇ ਚਾਹੇ ਨਾ ਹੋਵੇ, ਫਿਰ ਤਾਂ ਪਾਰ ਹੋਣ ਦੀ ਕੋਈ ਦਿੱਕਤ ਨਹੀਂ।
ਜਉ ਗੁਰਦੇਉ ਤ ਬੈਕੁੰਠ ਤਰੈ।
ਬੈਕੁੰਠ ਤਰੈ, ਬੈਕੁੰਠ ਦੇ ਵਿੱਚ ਚਲੇ ਜਾਈਦਾ, ਦੂਆ ਪਾਸੇ ਚਲੇ ਜਾਈਦਾ, ਤਰ ਕੇ ਬੈਕੁੰਠ ਚਲੇ ਜਾਈਦਾ।
ਜਉ ਗੁਰਦੇਉ ਤ ਜੀਵਤ ਮਰੈ।
ਜੋ ਗੁਰਦੇਵ ਤਾਂ ਜੀਵਤ ਮਰੈ। ਬਸ ਜੇ ਗਿਆਨ ਆ ਜਾਵੇ ਉਸ ਨੂੰ ਜਿਉਂਦਾ ਮਰਨਾ ਕਹਿੰਦੇ ਨੇ। ਜੀਵਤ ਮਰਨਾ ਉਹੀ ਹੈ, ਮਨ ਮਰ ਗਿਆ ਮਰਿਆ ਵੀ ਨਹੀਂ, ਯਾਨੀ ਮਨ ਦੇ ਵਿੱਚੋਂ ਇੱਛਾ ਮਰ ਗਈ। ਜੀਵਤ ਮਰਿਆ, ਜਿਉਂਦਾ ਹੀ ਹੈ, ਮਨ ਮਰਿਆ ਨਹੀਂ ਹੈ, ਉਹਨੇ ਮਾਇਆ ਦੀ ਇੱਛਾ ਹੀ ਛੱਡੀ ਹੈ। ਇਹ ਜਿਹੜੀ ਵੈਤਰਣੀ ਨਦੀ ਹੈ ਤੇਰੀ ਉਹ ਚਲਾਈ ਹੋਈ ਹੈ, ਆਪਣੀ ਉਹ ਚਲਾਈ ਹੋਈ ਹੈ ਵੈਤਰਣੀ ਨਦੀ, ਕਿਸੇ ਦੀ ਨਹੀਂ ਚਲਾਈ ਹੋਈ।
ਜੀਵਤ ਮਰੈ, ਜੀਵਤਿਆ ਇਵ ਮਰੀਐ। ਕਿਵੇਂ ਮਰੀਐ? ਬਸ ਇੱਛਾ ਬੰਦ ਕਰ ਲਈਏ ਆਪਣੀ। ਜੇ ਇੱਛਾ ਮਿਟਾਤੀ ਆਪਣੀ, ਭੁੱਖ ਮਿਟਾਤੀ ਮਾਇਆ ਦੀ, ਮਰ ਗਿਆ। ਆਪਣੀ ਮਰਜ਼ੀ ਨੂੰ ਮਾਰਨਾ ਫਿਰ ਮਰਨਾ, ਮਰਜ਼ੀ ਆਪਣੀ ਕੋਈ ਨਹੀਂ ਰਹੀ, ਭਾਣੇ 'ਚ ਆ ਗਿਆ, ਮਰਿਆ ਹੋਇਆ ਹੀ ਆ। ਉਹ ਜਿਉਂਦਾ ਮਰਿਆ ਬਰਾਬਰ, ਫਿਰ ਉਹ ਜਿਉਂਦਾ ਹੀ ਰਹਿੰਦਾ। ਜਾਂ ਜਿਉਂਦਾ ਮਰਦਾ ਨਾ, ਫਿਰ ਮਰਦਾ ਹੀ ਨਹੀਂ। ਅਸਲ 'ਚ ਹਮੇਸ਼ਾ ਜਿਉਂਦਾ ਹੀ ਰਹਿਣ ਦਾ ਤਰੀਕਾ ਇਹ ਹੈ ਕਿ ਜਿਉਂਦਾ ਹੀ ਮਰ ਜਾਵੇ। ਜੇ ਮਰ ਗਿਆ ਦੁਬਾਰਾ ਤਾਂ ਮਰਨਾ ਨਹੀਂ, ਇੱਕੇ ਵਾਰ ਮਰਨਾ ਹੁੰਦਾ, ਦੁਬਾਰਾ ਤਾਂ ਮਰਨਾ ਨਹੀਂ, ਦੁਬਾਰਾ ਨਹੀਂ ਮਰਨਾ ਫਿਰ ਉਹਨੇ, ਇੱਕੋ ਵਾਰ ਮਰਨਾ। ਹਾਂਜੀ।
ਸਤ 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 ਗੁਰਦੇਵ।
ਸੱਤ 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 ਗੁਰਦੇਵ, ਤਿੰਨ ਵਾਰ ਹੋਣਾ ਹੈਂ।
ਪੰਜ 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 ਵਾਰੀ ਸਤ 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 ਗੁਰਦੇਵ,
ਅੱਛਾ, ਫਿਰ ਤਿੰਨ ਵਾਰ ਦੋ, ਸੱਤ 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 ਗੁਰਦੇਵ।
ਸਤ ਗੁਰਦੇਵ।
ਅਸਲ ਦੇ ਵਿੱਚ ਤਿੰਨ ਵਾਰ ਹੀ ਹੈ। ਸੱਤ ਸੱਤ ਪਹਿਲਾਂ ਕਹਿ ਕੇ ਨਾ ਦੋ ਰਿਪੀਟ ਕੀਤਾ ਦੋ ਵਾਰ, ਫਿਰ ਸੱਤ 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 ਗੁਰਦੇਵ, ਤੀਆ ਉਹ ਹੈ। ਤਾਂ ਸੱਤ ਸਰੂਪ ਰਹਿ ਗਿਆ ਗੁਰਦੇਵ। ਹਾਂ, ਉਹ ਤਾਂ ਸੱਤ ਸਰੂਪ ਹੀ ਹੈ ਗੁਰਦੇਵ।
ਝੂਠ
ਚਾਹੇ ਚਾਰ ਯੁੱਗ ਹੈ, ਚਾਹੇ ਚਾਰ ਯੁੱਗ ਨਹੀਂ ਹੈ, ਚਾਹੇ ਚਾਰ ਯੁੱਗ ਹੈ, ਇਸ ਵਕਤ ਚਾਰ ਯੁੱਗ ਨੇ।
ਚਾਹੇ
ਜਾਂ ਚਾਰ ਯੁੱਗ ਨਹੀਂ ਹੁੰਦੇ ਫਿਰ ਉਹਨੂੰ ਉੱਥੇ ਚੌਥੇ ਦੀ ਗਿਣਤੀ ਨਹੀਂ ਰਹਿੰਦੀ। ਫਿਰ ਜਿੰਨਾ ਚਿਰ ਥੱਲੇ ਤਿੰਨ ਨੇ ਤਾਂ ਚੌਥਾ ਨੰਬਰ ਹੈ, ਜਾਂ ਤਿੰਨੇ ਹੈ ਨਹੀਂ ਤਾਂ ਚੌਥਾ ਹੈ ਨਹੀਂ। ਫਿਰ ਚੌਥਾ ਕਿੱਥੇ ਹੈ? ਫਿਰ ਉਹਨੂੰ ਚੌਥਾ ਨਹੀਂ ਕਹਿੰਦੇ, ਫਿਰ ਇੱਕੋ ਹੀ ਹੈ।
ਚੌਥਾ ਕਹਿ ਹੀ ਜਾ ਸਕਦਾ ਜੇ ਤਿੰਨੇ ਹੈ ਨਹੀਂ।
ਜੇ ਤਿੰਨੇ ਹੈ ਨਹੀਂ, ਚੌਥਾ ਕਿਵੇਂ ਆ ਗਿਆ? ਚੌਥਾ ਜ਼ਿਆਦਾ ਹੈ ਜਾਂ ਤਿੰਨ ਹੈਗੇ ਨੇ? ਜਾਂ ਤਿੰਨ ਹੈ ਨਹੀਂ ਤੇ ਚੌਥਾ ਵੀ ਹੈ ਨਹੀਂ, ਫਿਰ ਇੱਕੋ ਹੀ ਹੈ ਸੱਤ ਗੁਰਦੇਵ।
ਸਤ ਗੁਰਦੇਵ। ਝੂਠ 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 ਆਣ ਸਭ ਸੇਵ।
ਝੂਠ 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 ਆਨ ਸਭ ਸੇਵ, ਹੋਰ ਸਭ ਸੇਵਾ ਝੂਠੀ ਹੈ। ਗੁਰਦੇਵ ਤੇ ਬਿਨਾਂ, ਗੁਰਦੇਵ ਦੀ ਗੱਲ ਜਿਹੜੀ ਹੈ, ਅੰਤਰਾਤਮਾ ਦੀ ਗੱਲ ਤੇ ਵਿਚਾਰ ਤਾਂ ਠੀਕ ਜਾਇਜ਼ ਹੈ, ਬਾਕੀ ਕਿਸੇ ਵੀ ਗ੍ਰੰਥ ਤੇ ਮਨਮਤ ਤੇ ਵਿਚਾਰ ਕਰਕੇ ਚੱਲਣਾ ਉਹ ਝੂਠ ਹੈ।
ਗੁਰਬਾਣੀ ਦੀ ਵਿਚਾਰ ਤਾਂ ਸੱਤ ਹੈ। ਗੁਰਬਾਣੀ ਨੂੰ ਵਿਚਾਰਨਾ, ਇਹ 'ਚੋਂ ਤਾਂ ਮੱਖਣ ਨਿਕਲੂਗਾ। ਬਾਕੀ ਗੁਰਦਾਸ ਦੀਆਂ ਵਾਰਾਂ ਨੂੰ ਵਿਚਾਰਨਾ ਉਹ ਹੈ ਛੱਪੜ ਦਾ ਪਾਣੀ। ਬਾਕੀ ਇਤਿਹਾਸ ਨੂੰ ਜਿਹੜਾ ਵਿਚਾਰਿਆ ਉਹ ਛੱਪੜ ਦਾ ਪਾਣੀ, ਕੱਲਰ ਦੀ ਛੱਪੜੀ ਦਾ ਪਾਣੀ ਸੀ, ਉਹ 'ਚੋਂ ਕੁਛ ਵੀ ਨਹੀਂ ਸੀ ਨਿਕਲਣਾ। ਉਹਨੇ ਸਿੱਖੀ ਉਹ ਖਤਮ ਕਰਤੀ, ਗੁਰਬਾਣੀ ਦੀ ਵਿਚਾਰ ਛੱਡਤੀ, ਉਹ ਝੂਠ ਨੂੰ ਵਿਚਾਰੀ ਗਏ, ਉਹ ਸਾਰਾ ਨਿਰਾ ਝੂਠ ਸੀ। ਸੇਵ ਹੁੰਦੀ ਆ ਵਿਚਾਰਨਾ,
ਗੁਰ ਸੇਵਾ ਗੁਰ ਸ਼ਬਦ ਵਿਚਾਰ।
ਹਾਂ, ਗੁਰ ਕੀ ਸੇਵਾ ਸ਼ਬਦ ਵਿਚਾਰ, ਉਹ ਜੋ ਸਾਨੂੰ ਵਿਚਾਰ ਨੂੰ ਦਿੱਤਾ ਹੋਇਆ। ਹੁਣ ਕਿੱਥੇ ਤਾਂ ਭਗਤਾਂ ਦੀ ਬਾਣੀ ਦੀ ਵਿਚਾਰ ਕਰਨੀ ਸੀ, ਕਿੱਥੇ ਤਾਂ ਗੁਰਬਾਣੀ ਦੀ ਵਿਚਾਰ ਕਰਨੀ ਸੀ, ਕਿੱਥੇ ਲੱਗ ਗਏ ਉਹ ਮਨਮੁਖਾਂ ਦੀ ਗੱਲਾਂ ਦੀ ਵਿਚਾਰ ਕਰਨ। ਉਹ ਨਾਲੇ ਤਾਂ ਤੁਸੀਂ ਕਹਿੰਦੇ ਹੋ ਵੀ ਉਹ ਮਨਮੁਖ ਸੀਗਾ, ਉਹ ਭੱਜ ਗਿਆ ਸੀ ਜਦ ਠੀਕਰੀਆਂ ਬਣ ਗਈਆਂ, ਗੁਰਦਾਸ ਕਾਸ਼ੀ ਚਲਿਆ ਗਿਆ, ਫਿਰ ਮੁਲਜ਼ਮ ਬਣ ਗਿਆ, ਫਿਰ ਫੜ ਕੇ ਲੈ ਕੇ ਆਂਦਾ। ਕਾਸ਼ੀ ਉਹਨੇ ਪੜ੍ਹਿਆ ਜਾ ਕੇ, ਜੇ ਕਾਸ਼ੀ ਪੜ੍ਹਿਆ ਫਿਰ ਤਾਂ ਕਬੀਰ ਵਾਲਾ ਬੀਚ ਕੇ ਲਿਖਿਆ ਉਹਨੇ। ਜੋ ਕਬੀਰ ਨੇ ਇੰਨਾ ਬੜਾ ਬੀਜ ਪਹਿਲਾਂ ਕਾਸ਼ੀ 'ਚ ਲਿਖਿਆ ਸੀ। ਉਹ ਕਬੀਰ ਦਾ ਜਨਮ ਤਾਂ ਸ਼ਿਵਪੁਰੀ 'ਚ ਗਵਾਇਆ ਗਿਆ ਸੀ, ਸਗਲ ਜਨਮ ਸ਼ਿਵਪੁਰੀ ਗਵਾਇਆ। ਗੁਰਦਾਸ ਦਾ ਜਨਮ ਗੁਰੂ ਘਰ 'ਚ ਜਾ ਕੇ ਸ਼ਿਵਪੁਰੀ ਜਾ ਕੇ ਬਣਿਆ। ਯਾਨੀ ਗੁਰਦਾਸ ਨੂੰ ਤਾਂ ਗੁਰੂ ਘਰ 'ਚੋਂ ਤਾਂ ਕੁਝ ਨਹੀਂ ਮਿਲਿਆ, ਕਾਸ਼ੀ ਜਾ ਕੇ ਉਹਨੂੰ ਮਿਲਿਆ। ਇਹਦਾ ਮਤਲਬ ਇਹ ਹੋਇਆ ਕਾਸ਼ੀ ਗਿਆ, ਪੜ੍ਹਿਆ, ਫਿਰ ਆ ਕੇ ਵਾਰਾਂ ਲਿਖੀਆਂ, ਫਿਰ ਉਹ ਛੇਵੇਂ ਪਾਤਸ਼ਾਹ ਵੇਲੇ ਲਿਖੀਆਂ। ਛੇਵੇਂ ਪਾਤਸ਼ਾਹ ਵੇਲੇ ਲਿਖੀਆਂ ਹੋਣੀਆਂ, ਕਾਸ਼ੀ ਜਦੇ ਗਿਆ ਉਹ। ਤੇ ਪੰਜਵੇਂ ਪਾਤਸ਼ਾਹ ਵੇਲੇ ਤਾਂ ਵੀ ਵਾਰਾਂ ਲਿਖੀਆਂ ਹੀ ਨਹੀਂ ਗਈਆਂ। ਬਈ ਪੋਥੀ ਸਾਹਿਬ ਦਾ ਸਾਰਾ ਲਿਖਾਈ ਪਹਿਲਾਂ ਪੰਜਵੇਂ ਪਾਤਸ਼ਾਹ ਵੇਲੇ ਹੋ ਗਈ। ਜਿਹੜੀ ਉਹ ਕਹਿੰਦੇ ਨੇ ਵੀ ਉਹ ਕਹਿੰਦਾ ਵੀ ਮੇਰੀ ਬਾਣੀ ਪਾਓ, ਇਹ ਤਾਂ ਸਭ ਝੂਠ ਹੈ। ਫਿਰ ਕੁਛ ਵੀ ਨਹੀਂ ਲਿਖਿਆ ਗਿਆ, ਸਭੇ ਝੂਠ ਹੈ ਇਹਨਾਂ ਦਾ। ਇਹ ਤਾਂ ਲਿਖਾਈਆਂ ਹੀ ਬਾਅਦ ਚ ਇਹਨਾਂ ਨੇ ਗਏ ਆ, ਜਦ ਆ ਜਿਹੜਾ ਸਾਹਿਬ ਸਿੰਘ ਬੇਦੀ ਸੀ ਉਸ ਵੇਲੇ ਲਿਖੀਆਂ ਗਈਆਂ ਨੇ। ਜਦ ਰਣਜੀਤ ਸਿੰਘ ਨੇ ਦੇ ਦਿੱਤਾ ਨਾ, ਸਾਹਿਬ ਸਿੰਘ ਬੇਦੀ ਲੈ ਆਂਦਾ ਅੰਮ੍ਰਿਤਸਰ, ਇਹ ਜਾ ਲਿਖਿਆ ਗਿਆ ਸਭ ਕੁਛ। ਉਸ ਵੇਲੇ ਦੀ ਉਹ ਬੋਲੀ ਹੈ, ਉਸ ਵੇਲੇ ਅੰਗਰੇਜ਼ ਆ ਗਏ ਸੀ, ਉਸ ਵੇਲੇ ਦਾ ਮਿਸ਼ਨਰੀ ਲਫ਼ਜ਼ ਵਿੱਚ ਆਇਆ ਹੋਇਆ, ਉਸ ਵੇਲੇ ਦੀ ਉਹ ਭਾਸ਼ਾ ਹੈ। ਫਿਰ ਕਹਿਣ ਲੱਗੇ ਹੁਣ ਦੋ ਗੁਰਦਾਸ ਨੇ, ਫਿਰ ਕਹਿਣ ਲੱਗੇ ਚਾਰ ਗੁਰਦਾਸ ਨੇ। ਇੱਕ ਸਟੈਂਡ ਤਾਂ ਰੱਖੋ, ਝੂਠ ਦਾ ਕੋਈ ਸਟੈਂਡ ਨਹੀਂ ਹੁੰਦਾ। ਤੇ ਹੁਣ ਮੰਨਣਾ ਹੀ ਪੈ ਗਿਆ ਵੀ ਵਾਰਾਂ ਨੂੰ ਭਾਈ ਪੜ੍ਹਾਓ ਨਾ।
ਕਿਉਂਕਿ ਪੜਦਾ ਨਹੀਂ ਨਾ ਅਸਲ ਦੇ ਵਿੱਚ। ਹੁਣ ਤੇ ਕਿਵੇਂ ਗੱਡੀ ਚਲੀ ਗਈ, ਗੁਰਬਾਣੀ ਦੀ ਸੋਝੀ ਨਹੀਂ ਸੀ ਕੀ ਕਹਿੰਦੀ ਹੈ। ਜਿੰਨਾ ਚਿਰ ਗੁਰਬਾਣੀ ਦਾ ਜਿਹੜੀ ਵਿਚਾਰਧਾਰਾ ਹੈ ਇਹ ਨਿਖਰ ਕੇ ਬਾਹਰ ਨਹੀਂ ਸੀ ਆ ਜਾਂਦੀ, ਓਨਾ ਚਿਰ ਨਹੀਂ ਸਮਝ ਆ ਸਕਦੀ ਵਾਰਾਂ ਗਲਤ ਨੇ। ਗਲਤ ਕਰਦਾ ਕੌਣ, ਕਿਹਦੇ ਨਾਲ ਮਿਲਾਉਂਦੇ? ਗੁਰਬਾਣੀ ਦੀ ਵਿਚਾਰਧਾਰਾ ਨਾਲ ਮਿਲਾ ਕੇ ਪਤਾ ਲੱਗਿਆ ਵੀ ਵਾਰਾਂ ਗਲਤ ਨੇ। ਪਤਾ ਪਹਿਲਾਂ ਹੀ ਸੀ, ਉਹਨਾਂ ਨੂੰ ਭੁਲੇਖਾ ਸੀ ਵੀ ਇਹਨਾਂ ਨੂੰ ਕਿਹੜਾ। ਗੁਰਬਾਣੀ ਨੂੰ ਵਿਚਾਰਿਆ ਜਿਹੜਾ ਗੁਰਦਾਸ ਦੀਆਂ ਵਾਰਾਂ ਦਾ ਰੰਗ ਝਾੜਿਆ ਉੱਤੇ, ਚਾਸਣੀ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਭਿਉਂਤਾ ਹੈ ਸਭ ਕੁਛ, ਉੱਤੇ ਤਾਂ ਚੜ੍ਹਤੀ ਚਾਸਣੀ ਗੁਰਦਾਸ ਦੀਆਂ ਵਾਰਾਂ ਦੀ, ਉਹਦੇ ਅਨੁਸਾਰ ਅਰਥਾਤੀ ਗੁਰਬਾਣੀ ਬਸ। ਹਾਂਜੀ,
ਪਹਿਲੋਂ ਚਾਰ ਵਾਰੀ ਗੁਰਦੇਵ ਆਇਆ, ਇੱਥੇ ਗੁਰਦੇਵ ਆਇਆ।
ਹਾਂ,
ਸਤ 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 ਗੁਰਦੇਵ।
ਉੱਥੇ ਗੁਰਦੇਵ ਹੈ,
ਪਹਿਲੋਂ ਪਿੱਛੇ ਗੁਰਦੇਵ ਆਇਆ। ਜਉ ਗੁਰਦੇਵ ਤ ਬੈਕੁੰਠ ਤਰੇ।
ਹਾਂ ਗੁਰਦੇਵ, ਇਹ ਗੁਰਦੇਵ ਹੈ, ਉਹ ਗੁਰਦੇਓ ਹੈ। ਉਹ ਗਿਆਨ ਮੰਗਣ ਦੀ ਗੱਲ ਹੈ, ਗੁਰਦੇਵ ਹੈ, ਦੇਣ ਵਾਲਾ ਹੈ।
ਦੇਣ ਵਾਲਾ।
ਇਹ ਸੱਤ ਹੈ, ਸੱਤ ਸੱਤ ਸੱਤ।
ਝੂਠ ਝੂਠ
ਜਿਹਨੇ ਗਿਆਨ ਦਿੱਤਾ ਉਹ ਗੁਰਦੇਵ ਹੈ। ਗੁਰਦੇਵ ਗਿਆਨ ਦੇਣ ਵਾਲਾ ਹੁੰਦਾ। ਉਹ ਗੁਰਦੇਓ ਹੈ, ਉਹ ਗੁਰ ਮੰਗਿਆ ਉੱਥੇ ਗੁਰਦੇਓ। ਜੇ ਗੁਰਦੇਓ
ਗੁਰਦੇਵ ਤੋਂ ਮੰਗਿਆ।
ਗੁਰਦੇਵ ਤੋਂ ਹੀ ਮੰਗਿਆ। ਸੱਤ ਹੈ ਗੁਰਦੇਵ। ਕਿਉਂ ਕਿਹਾ ਸੱਤ ਹੈ? ਕਦੇ ਹੀ ਮੰਗ ਲਓ, ਗੁਰਦੇਵ ਹਮੇਸ਼ਾ ਜਿੰਦਾ ਰਹਿੰਦਾ। ਬਾਣੀ ਤਿੰਨਾਂ ਕਾਲਾਂ ਸੱਤ ਹੈ। ਗੁਰਦੇਵ ਜੀ ਤੋਂ ਮੰਗਿਆ ਗੁਰਦੇਵ, ਉਹ ਜਿਉਂਦਾ ਹੀ ਰਹਿੰਦਾ, ਉਹ ਨਹੀਂ ਮਰਦਾ ਹੈ।
ਸਤਿਗੁਰ ਮੇਰਾ ਸਦਾ ਸਦਾ।
ਸਤਿਗੁਰ ਮੇਰਾ ਸਦਾ ਸਦਾ, ਇਹ ਤੇ ਹਮੇਸ਼ਾ ਹੀ ਮੰਗਿਆ ਜਾ ਸਕਦਾ, ਇਹ ਸਦਾ ਹੀ ਰਹਿੰਦਾ। ਇਹਦਾ ਮਤਲਬ ਇਹ ਨਹੀਂ ਵੀ ਜਦ ਗੁਰਦੇਵ ਜਦ ਸੀਗਾ ਇਹ ਨਾਮਦੇਵ ਜਾਤਾ ਸੀ, ਹੁਣ ਤਾਂ ਹੈ ਨਹੀਂ। ਕੋਈ ਜੇ ਇਹ ਕਹਿ ਦੇਵੇ ਵੀ ਹੁਣ ਕੀ ਤੋਂ ਮੰਗੀਏ ਬਈ, ਉਦੋਂ ਹੋਊਗਾ ਗੁਰਦੇਵ, ਅੱਜ ਤਾਂ ਹੈ ਨਹੀਂ। ਇਸ ਕਰਕੇ ਸੱਤ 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 ਗੁਰਦੇਵ ਹੈ, ਗਿਆਨ ਦੇਣ ਵਾਲਾ ਸਤ ਸਰੂਪ ਹੈ, ਹਮੇਸ਼ਾ ਰਹਿੰਦਾ।
ਝੂਠ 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 ਆਨ ਸਭ ਸੇਵ।
ਹੋਰ ਜਿਹੜੇ ਲੱਗੇ ਨੇ ਨਾ ਮੱਤਾਂ 'ਚ, ਕੋਈ ਮੂਰਤੀ ਪੂਜਾ 'ਚ, ਕੋਈ ਕਾਸੇ 'ਚ, ਕੋਈ ਕਾਸੇ 'ਚ, ਕੋਈ ਮਾਲਾ ਫੇਰਨ, ਇਹ ਸਭ ਸੇਵ ਝੂਠ ਹੈ। ਬਾਕੀ ਜਿੰਨੀਆਂ ਮੱਤਾਂ ਨੇ ਸਭ ਝੂਠ ਹੈ, ਮਨ ਮੱਤਾਂ ਨੇ। ਹੋਰ ਕੇਤੀ ਮਨ ਕੀ ਮੱਤੜੀਆਂ, ਮਨ ਮੱਤਾਂ ਨੇ ਸਭ।
ਮਤਲਬ
ਲੱਗੇ ਹੋਏ ਲੋਕ ਧਰਮ ਦੇ ਕਰਮ 'ਚ ਨੇ, ਉਹ ਵੀ ਸੇਵ 'ਚ ਲੱਗੇ ਹੋਏ ਨੇ, ਪਰ ਉਹ ਝੂਠ ਹੈ।
ਰਹਾਉ।
ਹਾਂ,
ਜਉ ਗੁਰਦੇਉ ਤ ਨਾਮ ਦ੍ਰਿੜਾਵੈ। ਜਉ ਗੁਰਦੇਵ ਨ ਦਹਿ ਦਿਸ ਧਾਵੈ।
ਜੋ ਗੁਰਦੇਵ ਤਾਂ ਨਾਮ ਦ੍ਰਿੜ ਆਵੈ।
ਦ੍ਰਿੜ ਆਵੈ।
ਹਾਂ, ਜੇ ਗਿਆਨ ਹੋ ਜਾਏ ਤਾਂ ਨਾਮ ਦ੍ਰਿੜ ਹੋ ਜਵੇ, ਸਮਝ ਆ ਜਾਏ ਨਾਮ ਦੀ। ਗੁਰਬਾਣੀ ਦੇ ਗਿਆਨ ਤੋਂ ਬਿਨਾਂ ਨਾਮ ਦਾ ਨਹੀਂ ਪਤਾ ਲੱਗਦਾ ਨਾਮ ਕੀ ਹੈ। ਗੁਰਬਾਣੀ ਦਾ ਗਿਆਨ ਹੈ, ਨਾਮ ਤਾਂ ਉਦੋਂ ਪਿੱਛੇ ਹੈ।
ਜੇ ਦ੍ਰਿੜਾਵੇ ਕਹਿ ਦਈਏ ਤਾਂ ਗੁਰਦੇਵ ਦੇ ਅਰਥ ਵਿਅਕਤੀ ਬਣਦੇ ਨੇ।
ਇਹ ਤਾਂ ਵਿਅਕਤੀ ਬਣ ਜਾਣਗੇ।
ਜੇ ਗੁਰਦੇਵ ਹੋਵੇ ਤਾਂ ਉਹ ਨਾਮ ਦ੍ਰਿੜ ਕਰਾਵੇ।
ਹਾਂ, ਦ੍ਰਿੜ ਤਾਂ ਕੋਈ ਕਰਾਉਂਦਾ ਹੀ ਨਹੀਂ ਹੈ, ਦ੍ਰਿੜ ਤਾਂ ਕੋਈ ਕਰਾਉਂਦਾ ਨਹੀਂ,
ਜੋ ਗੁਰਦੇਵ ਤਾਂ ਨਾਮ ਦ੍ਰਿੜ ਆਵੇ।
ਨਾਮ ਤਾਂ ਦ੍ਰਿੜ। ਹਾਂ, ਜੋ ਗੁਰਦੇਵ ਤਾਂ ਨਾਮ, ਜੇ ਗਿਆਨ ਦੇ ਦੇਵੇ ਤਾਂ ਨਾਮ ਦ੍ਰਿੜ ਹੋ ਜਵੇ, ਆਪੇ ਹੀ ਹੋ ਜਾਏ।
ਇਹ ਕੰਨਾ ਐੜੇ ਨੂੰ ਲੱਗਿਆ ਹੋਇਆ, ਐੜਾ ਲੁਪਤ ਹੈ ਇੱਥੇ ਦ੍ਰਿੜ।
ਹਾਂ ਹਾਂ,
ਜੋ ਗੁਰਦੇਵ ਨ ਦਹਿ ਦਿਸ ਧਾਵੈ।
ਜੋ ਗੁਰਦੇਵ ਤਾਂ ਨਾ, ਜੇ ਗਿਆਨ ਮਿਲ ਜਾਏ ਤਾਂ ਮਨ ਦਾ ਇਹਦੇ ਭੱਜਦਾ ਹੀ ਨਹੀਂ। ਫਿਰ ਗਿਆਨ ਕਾ ਬੱਧਾ ਮਨ ਰਹੇ।
ਜੋ ਗੁਰਦੇਵ ਨ ਦਹਿ ਦਿਸ ਧਾਵੈ।
ਜੇ ਗਿਆਨ ਮਿਲ ਜਾਏ ਤਾਂ ਫਿਰ ਮਨ ਕਾਸ ਨੂੰ ਭੱਜੇ। ਗਿਆਨ ਮਿਲਣਾ ਬੁੱਧੀ ਨੂੰ, ਤਾਂ ਬੁੱਧੀ ਨੇ ਫਿਰ ਫੜ ਕੇ ਮਨ ਨੂੰ ਛੱਡਣਾ ਹੀ ਨਹੀਂ, ਆਪਣੇ ਮਗਰ ਚਲਾਉਣਾ। ਹੁਣ ਬੁੱਧੀ ਮਨ ਦੇ ਮਗਰ ਚੱਲਦੀ ਹੈ, ਲੈ ਲੈ ਕੋ ਚੂੰਗਾ ਨਿਤ ਭੇੜ। ਫੇਰ ਮਨ ਨੂੰ ਪਕੜ ਕੇ ਜਿੱਧਰ ਨੂੰ ਬੁੱਧ ਦੀ ਇੱਛਾ ਉਧਰ ਨੂੰ ਲੈ ਕੇ ਜਾਂਦੀ ਹੈ, ਆਪਣੇ ਅਨੁਸਾਰ ਚਲਾਉਂਦੀ ਹੈ।